ਵਾਰ ਫੇਰ ਤੁਹਾਨੂੰ ਉਹ ਸਲਾਈਡ ਦਿਖਾਉਣਾ ਚਾਹਾਂਗਾ ਕਿ ਆਮ ਆਦਮੀ ਪਾਰਟੀ ਨੇ ਜੋ ਇੱਕ ਨਵਾਂ ਰਿਕਾਰਡ ਬਣਾਇਆ, ਪਹਿਲਾਂ ਉਸ ਦੀ ਗੱਲ ਕਰਦੇ ਹਾਂ, ਕਿਉਂਕਿ ਪੰਜਾਬ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਏਗਾ ਕਿ ਇੱਕੋ ਪੋਲੀਟੀਕਲ ਪਾਰਟੀ ਦੇ ਅੱਸੀ ਪਰਸੈਂਟ ਜਿਹੜੇ ਐਮਐਲਏਜ਼ ਨੇ ਉਹ ਜਿਹੜੇ ਨੇ ਅਸੈਂਬਲੀ ਨੂੰ ਰਿਪਰੈਜ਼ੈਂਟ ਕਰਨਗੇ। ਸੋ ਮੈਂ ਪੀਸੀਆਰ ਨੂੰ ਕਹਾਂਗਾ ਇਸ ਤੋਂ ਪਹਿਲਾਂ ਜਿਹੜਾ ਜੀ, ਸੋ ਸਭ ਤੋਂ ਵੱਡੀ ਜਿੱਤ ਕਿਹਾ ਜਾ ਸਕਦਾ ਹੈ ਕਿ ਪੰਜਾਬ ਦੇ ਇਤਿਹਾਸ ਵਿੱਚ ਆਮ ਆਦਮੀ ਪਾਰਟੀ ਨੇ ਦਰਜ ਕੀਤੀ ਹੈ। ਉੱਨੀ ਸੌ ਸਤਾਨਵੇਂ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਤਰਾਨਵੇਂ ਸੀਟਾਂ ਆਪਣੇ ਭਾਈਵਾਲ ਅਲਾਇੰਸ ਜਿੱਤੀਆਂ ਸੀ। ਉਸ ਵੇਲੇ ਵੀ ਉਨਾਨਵੇਂ ਪੁਆਇੰਟ ਚਾਰ ਪਰਸੈਂਟ ਜਿਹੜੇ ਐਮਐਲਏ ਸੀ ਉਹ ਇੱਕੋ ਪਾਰਟੀ ਤੇ ਸੀ, ਲੇਕਿਨ ਹੁਣ ਤੁਸੀਂ ਦੇਖੋ ਕਿ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਇੱਕ ਸੌ ਸਤਾਰਾਂ ਵਿੱਚੋਂ ਚੁਰਾਨਵੇਂ ਐਮਐਲਏਜ਼ ਜਿਹੜੀ ਹੈ ਉਹਨੂੰ ਰਿਪਰੈਜ਼ੈਂਟ ਕਰੇਗੀ ਕਨਸਟੀਟੂਐਂਸੀਜ਼ ਨੂੰ, ਔਰ ਅੱਸੀ ਪੁਆਇੰਟ ਤਿੰਨ ਪਰਸੈਂਟ ਜਿਹੜੇ ਐਮਐਲਏਜ਼ ਹੈ ਉਹ ਸਿਰਫ ਔਰ ਸਿਰਫ ਇੱਕ ਪਾਰਟੀ ਦੇ ਹੋਣਗੇ। ਇਹ ਪੰਜਾਬ ਦੇ ਇਤਿਹਾਸ 'ਚ ਪਹਿਲਾਂ ਕਦੀ ਵੀ ਨਹੀਂ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਐਮਐਲਏਜ਼ ਦੀ ਗਿਣਤੀ ਜ਼ਰੂਰ ਰਹੀ ਹੈ ਪਹਿਲਾਂ ਜ਼ਿਆਦਾ, ਕਿਉਂਕਿ ਉਦੋਂ ਕਨਸਟੀਟੂਐਂਸੀ ਜ਼ਿਆਦਾ ਸੀ, ਲੇਕਿਨ ਛਿਆਸਠ ਦੇ ਵਿੱਚ ਪੰਜਾਬ ਰੀਆਰਗੇਨਾਈਜ਼ ਹੋਇਆ ਔਰ ਦੋ ਹਜ਼ਾਰ ਬਾਈ 'ਚ ਆਮ ਆਦਮੀ ਪਾਰਟੀ ਨੇ ਜਿਹੜਾ ਆਪਣਾ ਰਿਕਾਰਡ ਤੋੜ ਕੇ ਜਿਹੜਾ ਦੋ ਹਜ਼ਾਰ ਚੌਵੀ ਵਿੱਚ ਬਾਨਵੇਂ ਨੂੰ ਹੁਣ ਚੁਰਾਨਵੇਂ ਕਰਤਾ। ਹੁਣ ਇਹ ਵੀ ਦੇਖਣ ਵਾਲੀ ਗੱਲ ਹੋਈ ਕਿ ਬਾਕੀ ਪੋਲੀਟੀਕਲ ਪਾਰਟੀਆਂ ਦੇ ਜੋ ਬਚੇ ਕੁਝ ਐਮਐਲਏ ਹੈ ਕੀ ਉਹਨਾਂ ਦੇ ਨਾਲ ਜਾ ਸਕਦੇ ਆ। ਸੋ ਰਿਜ਼ਲਟ ਤਾਂ ਤੁਸੀਂ ਦੇਖ ਸਕਦੇ ਹੋ ਕਿ ਦੋ ਹਜ਼ਾਰ ਬਾਈ ਦੇ ਵਿੱਚ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਦੀ ਹਨੇਰੀ ਜਿਹੜੀ ਹੈ ਉਹ ਪੂਰੇ ਪੰਜਾਬ ਚੱਲੀ ਸੀ, ਲੇਕਿਨ ਉਸ ਹਨੇਰੀ ਦੇ ਵਿੱਚ ਹੋਰ ਜ਼ਿਆਦਾ ਜਿਹੜੀਆਂ ਸੀਟਾਂ ਨੇ ਉਹ ਐਡ ਹੋ ਗਈਆਂ ਨੇ।
ਸੋ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਬਾਈ ਦੇ ਵਿੱਚ ਬਾਨਵੇਂ ਸੀਟਾਂ ਤੇ ਜਿੱਤ ਹਾਸਲ ਕੀਤੀ ਸੀ, ਹਰ ਕੋਈ ਜਾਣਦਾ ਹੈ, ਪਰ ਕਾਂਗਰਸ ਨੇ ਜਿਹੜੀ ਅਠਾਰਾਂ ਸੀਟਾਂ ਤੇ ਜਿੱਤ ਹਾਸਲ ਕੀਤੀ ਸੀ ਤੇ ਆਪੋਜੀਸ਼ਨ ਦੇ ਵਿੱਚ ਆਏ ਸੀ। ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕੀਤੀ ਜਾਵੇ ਤਿੰਨ ਸੀਟਾਂ ਤੇ, BJP ਦੋ, ਬੀਐਸਪੀ ਇੱਕ ਤੇ ਇੰਡੀਪੈਂਡੈਂਟ ਇੱਕ। ਪਰ ਦੋ ਹਜ਼ਾਰ ਚੌਵੀ ਦੀ ਗੱਲ ਕੀਤੀ ਜਾਵੇ, ਕਿਉਂਕਿ ਹੁਣ ਦੋ ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਦੇ ਖੇਮੇ ਦੇ ਵਿੱਚ ਹੋਰ ਆ ਗਈਆਂ ਨੇ। ਹਾਲਾਂਕਿ ਤੁਹਾਨੂੰ ਯਾਦ ਹੋਏਗਾ ਕਿ ਕਿਸ ਤਰ੍ਹਾਂ ਜੋ ਸ਼ੀਤਲ ਅੰਗੁਰਾਲ ਨੇ ਉਹ ਹਾਰੇ, ਪਰ ਆਮ ਆਦਮੀ ਪਾਰਟੀ ਦੇ ਜੋ ਕੈਂਡੀਡੇਟ ਸੀ ਉਹ ਜਿੱਤ ਗਏ। ਫਿਰ ਉਸ ਤੋਂ ਬਾਅਦ ਮੀਤ ਹੇਅਰ ਦੀ ਗੱਲ ਕੀਤੀ ਜਾਵੇ, ਉਹ ਐਮਪੀ ਬਣ ਗਏ। ਤਾਂ ਇਕਾਨਵੇਂ ਜਿਹੜੀਆਂ ਨੇ ਉਹ ਸੀਟਾਂ ਹੋ ਗਈਆਂ ਸੀ, ਪਰ ਅੱਜ ਤਿੰਨ ਜਿਹੜੀਆਂ ਨੇ ਉਹ ਐਡ ਹੋ ਗਈਆਂ ਨੇ, ਤਾਂ ਚੁਰਾਨਵੇਂ ਸੀਟਾਂ ਜਿਹੜੀਆਂ ਨੇ ਉਹ ਆਮ ਆਦਮੀ ਪਾਰਟੀ ਦੀਆਂ ਹੋ ਗਈਆਂ ਨੇ। ਇਸ ਦੇ ਨਾਲ ਹੀ ਕਾਂਗਰਸ ਦੀ ਗੱਲ ਕੀਤੀ ਜਾਵੇ ਤਾਂ ਦੋ ਜਿਹੜੇ ਨੇ ਉਹ ਐਮਐਲਏ ਘਟ ਗਏ ਨੇ, ਤਾਂ ਸੋਲਾਂ ਜਿਹੜੀਆਂ ਇਹਨਾਂ ਦੀ ਗਿਣਤੀ ਰਹਿ ਗਈ।
ਸੋ ਟੈਕਨੀਕਲੀ ਜਿਹੜਾ ਲੀਡਰ ਆਫ ਆਪੋਜੀਸ਼ਨ ਹੁੰਦਾ ਹੈ ਉਸ ਦੀ ਕੁਰਸੀ ਤੇ ਵੀ ਖਤਰਾ ਹੈ, ਕਿਉਂਕਿ ਜੋ ਰਿਕੁਆਇਰਡ ਵਨ ਟੈਂਥ ਜਿਹੜੀਆਂ ਸੀਟਸ ਹੁੰਦੀਆਂ ਨੇ ਉਹ ਘੱਟੋ ਘੱਟ ਲੀਡਰ ਆਫ ਆਪੋਜੀਸ਼ਨ ਜਿਹੜੀ ਪਾਰਟੀ ਦਾ ਬਣਦਾ ਉਹਨੂੰ ਹੋਣਾ ਚਾਹੀਦਾ। ਲੇਕਿਨ ਤੁਸੀਂ ਦੇਖ ਸਕਦੇ ਹੋ ਕਿ ਸਤਾਰਾਂ ਤੋਂ ਜਿਹੜੀਆਂ ਕਾਂਗਰਸ ਦੀਆਂ ਸੀਟਾਂ ਹੁਣ ਸੋਲਾਂ ਰਹਿ ਗਈਆਂ ਨੇ। ਸੋ ਬੜੀ ਦਿਲਚਸਪ ਗੱਲ ਹੋਏਗੀ ਕਿ ਹੁਣ ਆਪੋਜੀਸ਼ਨ ਪਾਰਟੀਆਂ ਕਿਵੇਂ ਘੇਰਨਗੇ, ਕੀ ਪ੍ਰਤਾਪ ਸਿੰਘ ਬਾਜਵਾ ਦੀ ਕੁਰਸੀ ਨੂੰ ਖਤਰਾ ਕਿ ਨਹੀਂ ਖਤਰਾ, ਉਸ ਬਾਰੇ ਜਿਹੜਾ ਪਤਾ ਲੱਗੇਗਾ। ਸੋ ਸ਼੍ਰੋਮਣੀ ਅਕਾਲੀ ਦਲ ਦੇ ਤਿੰਨ ਐਮਐਲਏ ਸੀ, ਉਹਨਾਂ ਚੋਂ ਇੱਕ ਐਮਐਲਏ ਦਾ ਸਟੇਟਸ ਜਿਹੜਾ ਕਲੀਅਰ ਨਹੀਂ ਹੈ। ਡਾਕਟਰ ਸੁਖਵਿੰਦਰ ਸੁੱਖੀ ਜਿਹੜੇ ਬੰਗਾ ਤੋਂ ਜਿੱਤੇ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਸੀ। ਹਾਲਾਂਕਿ ਉਹਨਾਂ ਨੇ ਡਿਸਕੁਆਲੀਫਾਈ ਉਹਨਾਂ ਨੂੰ ਨਾ ਤਾਂ ਕੀਤਾ ਗਿਆ, ਨਾ ਉਹਨਾਂ ਨੇ ਜਿਹੜੀ ਹੈ ਪਾਰਟੀ ਤੇ ਛੱਡਤੀ ਸੀ, ਲੇਕਿਨ ਉਹਨਾਂ ਨੂੰ ਡਿਸਕੁਆਲੀਫਾਈ ਨਹੀਂ ਕੀਤਾ ਗਿਆ। ਸੋ ਫਿਲਹਾਲ ਅਸੀਂ ਉਹਨਾਂ ਨੂੰ ਅਕਾਲੀ ਦਲ 'ਚ ਰੱਖਿਆ, ਲੇਕਿਨ ਅਗਰ ਉੱਤੇ ਬਾਈ ਇਲੈਕਸ਼ਨ ਹੁੰਦੀ ਹੈ ਆਉਣ ਵਾਲੇ ਟਾਈਮ 'ਚ ਡਾਕਟਰ ਸੁੱਖੀ ਜਿਹੜੇ ਆ ਉਹਨਾਂ ਦੀ ਵੀ ਬਾਈ ਇਲੈਕਸ਼ਨ ਹੋਏਗੀ। ਸੋ ਉਹਨਾਂ ਦੀ ਸੀਟ ਵੀ ਅਗਰ ਜਿਹੜੀ ਦੁਬਾਰਾ ਬਾਈ ਇਲੈਕਸ਼ਨ ਜਿੱਤਦੇ ਹੈ ਤੇ ਆਮ ਆਦਮੀ ਪਾਰਟੀ ਆਪਣਾ ਰਿਕਾਰਡ ਹੋਰ ਬਿਹਤਰ ਕਰ ਸਕਦੀ ਹੈ, ਚੁਰਾਨਵੇਂ ਤੋਂ ਪਚਾਨਵੇਂ ਜਿਹੜੇ ਐਮਐਲਏਜ਼ ਆ ਜਿਹੜੇ ਉਹਨਾਂ ਦੇ ਹੋ ਸਕਦੇ ਆ। ਸੋ ਇਹ ਤਸਵੀਰ ਹੈ ਲੋਕ ਸਭਾ ਦੀ ਲੇਟੈਸਟ, ਲੇਕਿਨ ਪੰਜਾਬ ਦੇ ਇਤਿਹਾਸ ਵਿੱਚ ਕਦੀ ਅਜਿਹਾ ਨਹੀਂ ਹੋਇਆ ਕਿ ਕਿਸੇ ਪਾਰਟੀ ਨੇ ਅੱਸੀ ਪਰਸੈਂਟ ਤੋਂ ਜ਼ਿਆਦਾ ਐਮਐਲਏਜ਼ ਜਿਹੜੇ ਆ ਉਹ ਦਿੱਤੇ ਹੋਣ। ਸੋ ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਇਸ ਦਾ ਅਸਰ ਜਿਹੜਾ ਹੈ ਉਹ ਅੱਗੇ ਕਿਵੇਂ ਰਹੇਗਾ।
ਸੋ ਪੰਜਾਬ ਦੇ ਵਿਧਾਨ ਸਭਾ ਦੀ ਤਸਵੀਰ ਜਿਹੜੀ ਹੈ ਉਹ ਅਸੀਂ ਤੁਹਾਨੂੰ ਦੱਸ ਰਹੇ ਸੀਗੇ ਕਿ ਆਖਿਰ ਕੀ ਜਿਹੜੀ ਹੈ ਉਹ ਬਣ ਗਈ ਹੈ ਤੇ ਆਮ ਆਦਮੀ ਪਾਰਟੀ ਨੇ ਇਤਿਹਾਸ ਰਚਿਆ।
ਸੋ ਦੋ ਹਜ਼ਾਰ ਚੌਵੀ ਦੀ ਗੱਲ ਕਰੀਏ ਤੇ ਇੱਕ ਨਵਾਂ ਐਕਸਪੈਰੀਮੈਂਟ ਜਿਹੜਾ ਪੰਜਾਬ 'ਚ, ਆਮ ਤੌਰ ਤੇ ਪੰਜਾਬੀ ਜਿਹੜੇ ਆ ਉਹ ਐਕਸਪੈਰੀਮੈਂਟ ਕਰਦੇ ਰਹਿੰਦੇ ਆ, ਨਵੇਂ ਨਵੇਂ ਐਕਸਪੈਰੀਮੈਂਟ ਕਰਦੇ ਆ। ਸੋ ਇੱਕ ਐਕਸਪੈਰੀਮੈਂਟ ਉਹਨਾਂ ਨੇ ਕੀਤਾ ਸੀਗਾ, ਅੰਮ੍ਰਿਤਪਾਲ ਸਿੰਘ ਖਾਲਸਾ ਖਡੂਰ ਸਾਹਿਬ ਤੋਂ ਰਿਕਾਰਡ ਜਿਹੜੀ ਵੋਟ ਸੀ ਉਹ ਤੋਂ ਜਿੱਤੇ ਸੀ, ਇੱਕ ਲੱਖ ਸਤਾਨਵੇਂ ਹਜ਼ਾਰ ਇੱਕ ਸੌ ਵੀਹ ਵੋਟਾਂ ਤੋਂ ਜਿੱਤੇ ਸੀ, ਔਰ ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਜਿਹੜੇ ਆ ਸੱਤਰ ਹਜ਼ਾਰ ਤਰਵੰਜਾ ਵੋਟ ਤੋਂ ਜਿੱਤੇ ਸੀ। ਸੋ ਉਸ ਵੇਲੇ ਲੱਗ ਰਿਹਾ ਸੀ ਕਿ ਪੰਜਾਬ ਦੇ ਵਿੱਚ ਇੱਕ ਨਵਾਂ ਜਿਹੜਾ ਵਿਕਲਪ ਹੈ ਬਣ ਸਕਦਾ, ਔਰ ਤੁਹਾਨੂੰ ਯਾਦ ਹੋਏਗਾ ਦੋ ਤਿੰਨ ਮਹੀਨਿਆਂ ਤੋਂ ਬਹੁਤ ਸਾਰੀਆਂ ਅਟਕਲਾਂ ਸੀਗੀਆਂ ਕਿ ਅੰਮ੍ਰਿਤਪਾਲ ਦੇ ਚਾਰ ਸਾਥੀ ਜਿਹੜੇ ਆ ਉਹ ਇਲੈਕਸ਼ਨ ਲੜ ਸਕਦੇ ਆ, ਲੇਕਿਨ ਉਹ ਲੜੇ ਨਹੀਂ। ਇੱਕ ਸਾਥੀ ਉਹਨਾਂ ਦੇ ਡੇਰਾ ਬਾਬਾ ਨਾਨਕ ਤੋਂ ਇਲੈਕਸ਼ਨ ਜ਼ਰੂਰ ਲੜੇ ਆ, ਲੇਕਿਨ ਉਹਨਾਂ ਦੀ ਪਰਫਾਰਮੈਂਸ ਕੀ ਰਹੀ ਉਹ ਤੁਹਾਨੂੰ ਅੱਗੇ ਦੱਸਦੇ ਹਾਂ।
ਸੋ ਤੂਫਾਨ ਸਿੰਘ ਕੀ ਤੂਫਾਨ ਮਚਾਣਗੇ, ਇਹ ਜਿਹੜਾ ਹੈ ਸਸਪੈਂਸ ਬਣਿਆ ਹੋਇਆ ਸੀ, ਪਰ ਤੂਫਾਨ ਸਿੰਘ ਕੋਈ ਤੂਫਾਨ ਜਿਹੜਾ ਹੈ ਉਹ ਨਹੀਂ ਲਿਆ ਪਾਏ।
ਸੋ ਮੈਂ ਪੰਥਕ ਰਾਜਨੀਤੀ ਦੀ ਗੱਲ ਕਰ ਰਿਹਾ ਸੀ, ਕਿਉਂਕਿ ਅਕਾਲੀ ਦਲ ਦੇ ਕਮਜ਼ੋਰ ਹੋਣ ਨਾਲ ਇੱਕ ਬਹੁਤ ਵੱਡਾ ਵੈਕਿਊਮ ਬਣ ਰਿਹਾ, ਔਰ ਇਹ ਜਿਹੜੇ ਪੰਥਕ ਜਿਹੜੇ ਲੀਡਰ ਸੀਗੇ ਉਹ ਐਕਸਪੈਰੀਮੈਂਟ ਕਰ ਰਹੇ ਸੀ। ਸੋ ਲਵਪ੍ਰੀਤ ਸਿੰਘ ਤੂਫਾਨ ਡੇਰਾ ਬਾਬਾ ਨਾਨਕ ਤੋਂ ਉਹਨਾਂ ਨੇ ਇਲੈਕਸ਼ਨ ਲੜੀ ਆ ਔਰ ਉਹਨਾਂ ਨੂੰ ਮਹਿਜ਼ ਦੋ ਹਜ਼ਾਰ ਤਿੰਨ ਸੌ ਅਠਵੰਜਾ ਵੋਟਾਂ ਪਈਆਂ ਨੇ। ਸੋ ਇਹ ਅੰਮ੍ਰਿਤਪਾਲ ਸਿੰਘ ਦੇ ਕਾਫੀ ਕਲੋਜ਼ ਸਾਥੀ ਨੇ ਔਰ ਨੋਟਾ ਤੋਂ ਥੋੜ੍ਹੀਆਂ ਜਿਹੀ ਬੈਟਰ ਸੀਟਾਂ ਮਿਲੀਆਂ, ਲੇਕਿਨ ਅੰਦਾਜ਼ਾ ਲਗਾ ਸਕਦੇ ਹੋ ਤੁਸੀਂ ਕਿ ਡੇਰਾ ਬਾਬਾ ਨਾਨਕ ਤੋਂ ਸਿਰਫ ਤੇਈ ਸੌ ਅਠਵੰਜਾ ਵੋਟਾਂ ਜਿਹੜੀਆਂ ਨੇ ਮਿਲੀਆਂ। ਹਾਲਾਂਕਿ ਡੇਰਾ ਬਾਬਾ ਨਾਨਕ ਜਿਹੜਾ ਪੰਥਕ ਹਲਕਾ ਕਹਿ ਸਕਦੇ ਹਾਂ, ਪੇਂਡੂ ਹਲਕਾ ਕਹਿ ਸਕਦੇ ਹਾਂ, ਲੇਕਿਨ ਲੋਕਾਂ ਨੇ ਪੂਰੀ ਤਰ੍ਹਾਂ ਅੰਮ੍ਰਿਤਪਾਲ ਸਿੰਘ ਦੇ ਜਿਹੜਾ ਸਾਥੀ ਸੀ ਉਹਨੂੰ ਨਕਾਰਤਾ। ਹਾਲਾਂਕਿ ਉਹਨਾਂ ਦੀ ਕਿੰਨੀ ਸਪੋਰਟ ਸੀ ਇਸ ਬਾਰੇ ਬਹੁਤ ਜ਼ਿਆਦਾ ਨਹੀਂ ਪਤਾ, ਲੇਕਿਨ ਜਦੋਂ ਅਜਨਾਲੇ ਜਦੋਂ ਪ੍ਰੋਬਲਮ ਆਈ ਸੀ, ਜਦੋਂ ਅੰਮ੍ਰਿਤਪਾਲ ਸਿੰਘ ਹੋਣੀ ਉੱਥੇ ਜਾ ਕੇ ਉਹਨਾਂ ਨੇ ਲਾਅ ਐਂਡ ਆਰਡਰ the situation ਜਿਹੜੀ ਕ੍ਰੀਏਟ ਹੋਈ ਸੀ, ਉਸ ਵੇਲੇ ਲਵਪ੍ਰੀਤ ਸਿੰਘ ਤੂਫਾਨ ਜਿਹੜੇ ਆ ਉਹਨਾਂ ਦੇ ਨਾਲ ਮੌਜੂਦ ਸੀ। ਸੋ ਕਿਤੇ ਨਾ ਕਿਤੇ ਲੋਕਾਂ ਨੇ ਪੂਰੀ ਤਰ੍ਹਾਂ ਉਹਨਾਂ ਨੂੰ ਨਕਾਰਤਾ ਔਰ ਤੁਸੀਂ ਦੇਖ ਸਕਦੇ ਹੋ ਸਿਰਫ ਤੇਈ ਹਜ਼ਾਰ ਦੋ ਹਜ਼ਾਰ ਤਿੰਨ ਸੌ ਅਠਵੰਜਾ ਵੋਟਸ ਪਈਆਂ। ਦੂਜਾ ਜਿਹੜਾ ਹੈ ਸੁਖਰਾਜ ਕਰਨ ਸਿੰਘ, ਗਿੱਦੜਬਾਹਾ ਤੋਂ ਇਲੈਕਸ਼ਨ ਲੜੀ ਔਰ ਵੋਟਾਂ ਪਈਆਂ ਸਿਰਫ ਸੱਤ ਸੌ ਪੰਦਰਾਂ। ਸੁਖਰਾਜ ਕਰਨ ਸਿੰਘ ਕੌਣ ਨੇ? ਜਿਹੜੇ ਬਹਿਬਲ ਕਲਾਂ ਜਿਹੜੀ ਫਾਇਰਿੰਗ ਹੋਈ ਸੀ ਉਸ ਵਿੱਚ ਜਿਹੜੇ ਆ ਜਦੋਂ ਬੇਅਦਬੀ ਹੋਈ ਸੀ, ਭਗਵਾਨ ਕ੍ਰਿਸ਼ਨ ਜਿਹੜੇ ਸੀ ਉਹਨਾਂ ਦੇ ਬੇਟੇ ਸੀ।
ਭਗਵਾਨ ਕ੍ਰਿਸ਼ਨ।
ਕਈ ਸਾਲਾਂ ਤੋਂ ਇਹ ਪ੍ਰੋਟੈਸਟ ਵੀ ਕਰਦੇ ਰਹੇ, ਲੇਕਿਨ ਇਹਨਾਂ ਨੂੰ ਗਿੱਦੜਬਾਹਾ ਤੋਂ ਸਿਰਫ ਸੱਤ ਸੌ ਪੰਦਰਾਂ ਵੋਟਾਂ ਪਈਆਂ ਨੇ। ਹਾਲਾਂਕਿ ਨੋਟਾਂ ਦੀਆਂ ਵੋਟਸ ਜਿਹੜੀਆਂ ਨੇ ਉਹ ਇਹਨਾਂ ਤੋਂ ਜ਼ਿਆਦਾ ਨੇ। ਸੋ ਅੱਠ ਸੌ ਉਨਾਨਵੇਂ ਵੋਟਾਂ ਜਿਹੜੀਆਂ ਨੋਟਾਂ ਨੂੰ ਪਈਆਂ ਨੇ ਔਰ ਉਹਨਾਂ ਤੋਂ ਵੀ ਘੱਟ ਜਿਹੜੀਆਂ ਨੇ ਵੋਟਾਂ ਗਿੱਦੜਬਾਹਾ 'ਚ ਇਹਨਾਂ ਨੂੰ ਪਈਆਂ ਨੇ। ਸੋ ਪੰਥਕ ਰਾਜਨੀਤੀ ਦੀ ਗੱਲ ਕਰੀਏ ਤੇ ਪੂਰੀ ਤਰ੍ਹਾਂ, ਕਿਉਂਕਿ ਬਾਰ-ਬਾਰ ਇੱਕ ਗੱਲ ਹੁੰਦੀ ਹੈ ਕਿ ਗਿੱਦੜਬਾਹਾ ਦੇ ਜਿਹੜਾ ਬਹਿਬਲ ਕਲਾਂ ਇਲਾਕਾ ਜਿਹੜਾ ਉੱਥੇ ਬਾਰ-ਬਾਰ ਗੱਲ ਹੁੰਦੀ ਹੈ ਇਸ ਬਾਰੇ, ਲੇਕਿਨ ਅੰਦਾਜ਼ਾ ਲਗਾਓ ਕਿ ਕਿਸ ਤਰ੍ਹਾਂ ਲੋਕਾਂ ਨੇ ਉੱਥੇ VOTING ਜਿਹੜੀ ਹੈ ਕੀਤੀ ਹੈ ਔਰ ਸੁਖਰਾਜ ਕਰਨ ਸਿੰਘ ਨੂੰ ਪੂਰੀ ਤਰ੍ਹਾਂ ਲੋਕਾਂ ਨੇ ਉੱਥੇ ਨਕਾਰਤਾ। ਤੀਸਰੀ ਦੀ ਗੱਲ ਕਰੀਏ ਬਰਨਾਲਾ ਤੋਂ ਗੋਬਿੰਦ ਸਿੰਘ ਸੰਧੂ, ਜੋ ਕਿ ਸਿਮਰਨਜੀਤ ਸਿੰਘ ਮਾਨ ਦੇ ਦੋਹਤੇ ਨੇ, ਸੋ ਉਹਨਾਂ ਨੇ ਇਲੈਕਸ਼ਨ ਲੜੀ। ਹਾਲਾਂਕਿ ਉਹ ਕਰੀਬ ਸੱਤ ਹਜ਼ਾਰ ਨੌ ਸੌ ਵੋਟ ਲੈ ਗਏ, ਲੇਕਿਨ ਉਹ ਜਿਹੜੇ ਪਹਿਲੇ ਚਾਰ ਪੰਜਵੇਂ ਨੰਬਰ ਤੇ ਰਹੇ ਨੇ, ਪਹਿਲੇ ਚਾਰ ਕੈਂਡੀਡੇਟਸ ਨੂੰ ਬਿਲਕੁਲ ਵੀ ਟੱਕਰ ਨਹੀਂ ਦੇ ਪਾਏ। ਸੋ ਜੋ ਇੱਕ ਦਾਅਵਾ ਕੀਤਾ ਜਾ ਰਿਹਾ ਸੀ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਇੱਕ ਐਕਸਪੈਰੀਮੈਂਟ ਹੋਇਆ, ਦੋ ਦੋ ਕੈਂਡੀਡੇਟ ਜਿਹੜੇ ਆ, ਜਿਨ੍ਹਾਂ ਦਾ ਵੋਟ ਸ਼ੇਅਰ ਵੀ ਪੰਥਕ ਜਿਹੜਾ ਕੈਂਡੀਡੇਟ ਸੀ ਬਹੁਤ ਜ਼ਿਆਦਾ ਰਿਹਾ, ਔਰ ਹੁਣ ਤੁਸੀਂ ਦੇਖ ਸਕਦੇ ਹੋ ਕਿ ਪੂਰੀ ਤਰ੍ਹਾਂ ਜਿਹੜੇ ਵੋਟਰਸ ਨੇ ਉਹਨਾਂ ਨੇ ਤਿੰਨੋਂ ਸੀਟਾਂ ਤੋਂ ਇਹਨਾਂ ਨੂੰ ਨਕਾਰ ਦਿੱਤਾ ਹੈ।
ਸੋ ਸਿਮਰਨਜੀਤ ਸਿੰਘ ਮਾਨ ਨੂੰ ਵੀ ਸ਼ਾਇਦ ਲੱਗ ਰਿਹਾ ਹੋਣਾ, ਜਿਸ ਤਰ੍ਹਾਂ ਜਿਹੜੀ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ, ਪਰ ਉਸ ਤੋਂ ਬਾਅਦ ਲੋਕ ਸਭਾ ਚੋਣਾਂ ਹੋਈਆਂ, ਜੋ ਬਾਈ ਇਲੈਕਸ਼ਨ ਹੋਏ ਸੀਗੇ, ਉਸ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਦੀ ਜਿੱਤ ਹੋਈ ਸੀ। ਹਾਲਾਂਕਿ ਦੋ ਹਜ਼ਾਰ ਚੌਵੀ ਦੇ ਵਿੱਚ ਉਹਨਾਂ ਨੂੰ ਨਕਾਰਤਾ ਸੀ, ਪਰ ਫਿਰ ਵੀ ਇੱਕ ਟਰਾਈ ਜਿਹੜਾ ਉਹਨਾਂ ਵੱਲੋਂ ਜ਼ਰੂਰ ਕੀਤਾ ਗਿਆ। ਖੈਰ, ਹੁਣ BJP ਦਾ ਜ਼ਿਕਰ ਕਰ ਲੈਂਦੇ ਆ ਤੇ ਬਹੁਤ ਇੰਪੋਰਟੈਂਟ ਹੈ, ਕਿਉਂਕਿ ਜਦੋਂ ਰਿਜ਼ਲਟ ਸਾਹਮਣੇ ਆ ਰਹੇ ਸੀ, ਲੱਗ ਰਿਹਾ ਸੀਗਾ ਕਿ ਸ਼ਾਇਦ BJP ਜਿਹੜੀ ਹੈ, ਕਿਉਂਕਿ ਬਹੁਤ ਵੱਡੇ ਫੇਸਿਸ ਉਤਾਰੇ, ਸਾਰੇ ਸਿੱਖ ਫੇਸਿਸ ਜਿਹੜੇ ਉਹਨਾਂ ਵੱਲੋਂ ਉਤਾਰੇ ਗਏ ਸੀਗੇ, ਪਰ ਜਾਦੂ ਜਿਹੜਾ ਹੈ ਉਹ BJP ਦਾ ਨਹੀਂ ਚੱਲ ਪਾਇਆ।
ਸੋ BJP ਦੇ ਚਾਰ ਵਿੱਚੋਂ ਤਿੰਨ ਜਿਹੜੇ ਕੈਂਡੀਡੇਟ ਸੀ ਉਹਨਾਂ ਦੀ ਜ਼ਮਾਨਤ ਜ਼ਬਤ ਹੋਈ ਹੈ। ਜਿਹੜਾ ਇੱਕ ਪਰਸੈਪਸ਼ਨ ਬਣਾਈ ਜਾ ਰਹੀ ਸੀ ਪੰਜਾਬ ਵਿੱਚ ਕਿ BJP ਨੂੰ ਸ਼੍ਰੋਮਣੀ ਅਕਾਲੀ ਦਲ ਦੀ ਜ਼ਰੂਰਤ ਨਹੀਂ ਹੈ, ਉਹ ਆਪਣੇ ਦਮ ਤੇ ਬਹੁਤ ਚਮਤਕਾਰ ਕਰ ਸਕਦੇ ਆ, ਅਠਾਰਾਂ ਪਰਸੈਂਟ ਵੋਟ ਵੀ ਉਹਨਾਂ ਦੀ ਆਈ ਦੋ ਹਜ਼ਾਰ ਚੌਵੀ ਚ। ਲੇਕਿਨ ਫਿਲਹਾਲ ਦੇਖੋ ਤੇ ਪੂਰੇ ਜਿਹੜੀਆਂ ਤਿੰਨ ਸੀਟਾਂ ਦੇ ਵਿੱਚ ਰਵੀ ਕਰਨ ਸਿੰਘ ਦੀ ਗੱਲ ਕਰੀਏ, ਰਵੀ ਕਰਨ ਸਿੰਘ ਪਿਛਲੀ ਵਾਰ ਪੰਜ ਸੌ ਤੋਂ ਘੱਟ ਵੋਟਾਂ ਤੋਂ ਹਾਰੇ ਸੀ, ਔਰ ਅੱਜ ਦੀ ਗੱਲ ਕਰੋ ਚਾਰ ਸੌ ਛਿਆਹਠ ਵੋਟ ਤੋਂ ਹਾਰੇ ਸੀ, ਔਰ ਅੱਜ ਦੀ ਗੱਲ ਕਰੀਏ ਤੇ ਸਿਰਫ ਛੇ ਹਜ਼ਾਰ ਪੰਜ ਸੌ ਪੰਜ ਵੋਟ ਉਹਨਾਂ ਨੂੰ ਪਈ ਹੈ।
ਚਾਰ ਸੌ ਛਿਆਹਠ।
ਸੋ ਇੱਕ ਆਈ ਓਪਨਰ ਹੈ ਕਿ ਅਗਰ ਉਹਨਾਂ ਨੂੰ ਲੱਗ ਰਿਹਾ ਸੀ ਕਿ ਉਹ ਅਕਾਲੀ ਦਲ ਤੋਂ BJP 'ਚ ਗਏ ਹੈ ਤੇ ਸ਼ਾਇਦ ਉਹਨਾਂ ਨੂੰ ਜਿਹੜਾ ਹੈ ਉੱਥੇ ਲੋਕ ਐਕਸੈਪਟ ਕਰਨਗੇ। ਔਰ ਦੇਖਿਆ ਜਾਵੇ ਕਿ ਰਵੀ ਕਰਨ ਸਿੰਘ ਜਿਹੜੇ ਆ, ਉਹਨਾਂ ਦੇ ਪਿਤਾ ਜਿਹੜੇ ਆ ਉਹ ਦੋ ਵਾਰ ਉੱਥੋਂ ਨਿਰਮਲ ਸਿੰਘ ਕਾਹਲੋਂ ਜਿਹੜੇ ਆ ਪੰਜਾਬ ਦੇ ਸਪੀਕਰ ਵੀ ਰਹੇ, ਮੰਤਰੀ ਵੀ ਰਹੇ, ਦੋ ਵਾਰ ਉੱਥੋਂ ਐਮਐਲਏ ਬਣ ਚੁੱਕੇ, ਲੇਕਿਨ ਜਨਤਾ ਨੇ ਪੂਰੀ ਤਰ੍ਹਾਂ ਉਹਨਾਂ ਨੂੰ ਐਜ਼ ਅ BJP ਕੈਂਡੀਡੇਟ ਨਕਾਰ ਦਿੱਤਾ ਹੈ।
ਸੋ ਹੁਣ ਚੱਬੇਵਾਲ ਸੀਟ ਦੀ ਗੱਲ ਕਰ ਲੈਂਦੇ ਹਾਂ। ਚੱਬੇਵਾਲ ਸੀਟ ਦੀ ਗੱਲ ਕੀਤੀ ਜਾਵੇ ਤਾਂ ਸੋਹਣ ਸਿੰਘ ਠੰਡਲ, ਤੁਹਾਨੂੰ ਯਾਦ ਹੋਏਗਾ ਕਿ ਇਲੈਕਸ਼ਨ ਤੋਂ ਠੀਕ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਛੱਡ ਕੇ BJP ਦੇ ਵਿੱਚ ਸ਼ਾਮਲ ਹੋ ਗਏ ਸੀਗੇ ਤੇ ਉਹਨਾਂ ਨੂੰ ਲੱਗ ਰਿਹਾ ਸੀਗਾ ਕਿ ਅਕਾਲੀ ਦਲ ਚੋਣ ਨਹੀਂ ਲੜ ਰਹੀ ਤੇ BJP ਨੂੰ ਸ਼ਾਇਦ ਲੋਕ ਜਿਹੜੇ ਆ ਉਹ ਪਸੰਦ ਕਰਨਗੇ, ਅਕਾਲੀ ਦਲ ਦਾ ਜੋ ਵੋਟ ਹੈ ਉਹ ਸ਼ਾਇਦ BJP ਨੂੰ ਜਾਏਗਾ, ਇਹ ਸ਼ਾਇਦ ਇਹਨਾਂ ਨੂੰ ਲੱਗ ਰਿਹਾ ਸੀ, ਪਰ ਸ਼ਾਇਦ ਹੁਣ ਪਛਤਾ ਰਹੇ ਹੋਣਗੇ ਠੰਡਲ ਸਾਹਿਬ। ਅੱਠ ਹਜ਼ਾਰ ਛੇ ਸੌ ਬਾਨਵੇਂ ਵੋਟਾਂ ਜਿਹੜੀਆਂ ਨੇ ਉਹ ਉਹਨਾਂ ਨੂੰ ਮਿਲੀਆਂ ਨੇ। ਪਰ ਹਾਂ, ਸਭ ਤੋਂ ਜ਼ਿਆਦਾ ਜੇ ਹੈਰਾਨ ਕਰਨ ਵਾਲੇ ਫਿਗਰ ਸਾਹਮਣੇ ਆਏ ਉਹ ਸੀਗੇ ਮਨਪ੍ਰੀਤ ਸਿੰਘ ਬਾਦਲ, ਦੋ ਵਾਰ ਦੇ ਖਜ਼ਾਨਾ ਮੰਤਰੀ, ਇੱਕ ਵੈਟਰਨ ਜਿਹੜੇ ਨੇ ਉਹ ਲੀਡਰ ਨੇ। ਅਸੀਂ ਦੇਖਿਆ ਉਹ ਵੀ ਜਿਹੜੇ ਕਾਂਗਰਸ ਛੱਡ ਕੇ, ਹਾਲਾਂਕਿ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹੇ, ਛੱਡ ਕੇ BJP ਦੇ ਵਿੱਚ ਸ਼ਾਮਲ ਹੋ ਗਏ, ਤਾਂ ਉੱਥੋਂ ਦੇਖੋ ਉਹਨਾਂ ਨੂੰ ਸਿਰਫ ਬਾਰਾਂ ਹਜ਼ਾਰ ਦੋ ਸੌ ਸਤਾਈ ਵੋਟਾਂ ਜਿਹੜੀਆਂ ਨੇ ਉਹ ਮਿਲੀਆਂ ਨੇ। ਜਗਦੀਪ ਜੀ, ਅਸੀਂ ਲਗਾਤਾਰ ਇਸ ਬਾਰੇ ਵੀ ਚਰਚਾ ਕਰ ਰਹੇ ਸੀ ਕਿ ਵੱਡੇ ਸਿੱਖ ਚਿਹਰੇ ਜਿਹੜੇ ਨੇ ਉਹ BJP ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ।
ਸੋ ਸੋਹਣ ਸਿੰਘ ਠੰਡਲ ਜਿਹੜੇ ਆ ਖੁਦ ਦੋ ਵਾਰ, ਇੱਕ ਵਾਰ ਮੰਤਰੀ ਔਰ ਦੋ ਵਾਰ ਐਮਐਲਏ ਰਹਿ ਚੁੱਕੇ ਆ, ਜੇਲ੍ਹ ਮੰਤਰੀ ਰਹਿ ਚੁੱਕੇ ਬਾਦਲ ਸਰਕਾਰ 'ਚ, ਲੇਕਿਨ ਸੋਹਣ ਸਿੰਘ ਠੰਡਲ ਇੱਕ ਜਿਹੜਾ ਡੈਬਿਊ ਕਰ ਰਹੇ ਸੀ ਇਲੈਕਸ਼ਨ 'ਚ, ਇਕੱਤੀ ਸਾਲ ਦਾ ਨੌਜਵਾਨ ਜਿਹੜਾ ਇਸ਼ਾਂਕ ਹੈ, ਉਹਨਾਂ ਤੋਂ ਹਾਰ ਗਏ। ਹਾਲਾਂਕਿ ਜਦੋਂ ਉਹਨਾਂ ਸਿਆਸਤ ਸ਼ੁਰੂ ਕੀਤੀ ਸੀ, ਸ਼ਾਇਦ ਇਸ਼ਾਂਕ ਦਾ ਜਨਮ ਵੀ ਨਹੀਂ ਹੋਇਆ ਸੀ। ਸੋ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਰਾਜਨੀਤੀ ਵਿੱਚ ਨਵੇਂ ਚਿਹਰੇ ਆਉਂਦੇ ਆ, ਉਦੋਂ ਪੁਰਾਣਿਆਂ ਨੂੰ ਕਾਫੀ ਮੁਸ਼ਕਲ ਕਰਨੀ ਪੈਂਦੀ ਹੈ ਆਪਣੀ ਜਗ੍ਹਾ ਬਣਾਉਣ ਲਈ। ਲੇਕਿਨ ਠੰਡਲ ਸਾਹਿਬ ਦੀ ਗੱਲ ਕਰੀਏ, ਔਰ ਸਿਰਫ ਅੱਠ ਹਜ਼ਾਰ ਛੇ ਸੌ ਬਾਨਵੇਂ ਵੋਟਾਂ ਪਈਆਂ ਨੇ ਔਰ ਉਹ ਦੋ ਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਤੋਂ ਜਿਹੜੇ ਹਾਰ ਚੁੱਕੇ ਆ ਉਹ, ਔਰ ਹੁਣ ਉਹਨਾਂ ਦੇ ਬੇਟੇ ਤੋਂ ਹਾਰਿਆ। ਸੋ ਉਹਨਾਂ ਦੀ ਹੈਟ੍ਰਿਕ ਪੂਰੀ ਹੋਈ ਹੈ ਔਰ ਤਿੰਨ ਵਾਰ ਉਹ ਹਾਰ ਚੁੱਕੇ ਆ। ਔਰ ਜਿਵੇਂ ਮਨਪ੍ਰੀਤ ਸਿੰਘ ਬਾਦਲ ਦਾ ਜ਼ਿਕਰ ਕੀਤਾ, ਬਹੁਤ ਵੱਡਾ ਇੱਕ ਨਾਮ ਸੀ ਪੰਜਾਬ ਦੀ ਰਾਜਨੀਤੀ 'ਚ, ਸ਼੍ਰੋਮਣੀ ਅਕਾਲੀ ਦਲ ਵਿੱਚ ਉਹਨਾਂ ਦੀ ਚੰਗੀ ਪੋਜੀਸ਼ਨ ਸੀ, ਲੇਕਿਨ ਉਹਨਾਂ ਨੇ ਕਈ ਵਾਰ ਪਾਰਟੀਆਂ ਬਦਲੀਆਂ, ਕਾਂਗਰਸ 'ਚ ਵੀ ਗਏ, ਪੀਪੀਪੀ ਵੀ ਬਣਾਈ, BJP 'ਚ ਆਏ ਔਰ ਅਜਿਹਾ ਦਾਅਵਾ ਕੀਤਾ ਜਾ ਰਿਹਾ ਸੀ ਕਿ ਸ਼ਾਇਦ ਅਕਾਲੀ ਦਲ ਦਾ ਵੋਟ ਬੈਂਕ ਜਿਹੜਾ ਹੈ ਉਹ ਉਹਨਾਂ ਲਈ ਭੁਗਤੇਗਾ, ਲੇਕਿਨ ਟੋਟਲੀ ਉਹਨਾਂ ਨੂੰ ਉਸ ਹਲਕੇ ਨੇ ਨਕਾਰਤਾ। ਉੱਥੋਂ ਐਮਐਲਏ ਵੀ ਰਹਿ ਚੁੱਕੇ ਆ ਔਰ ਸਿਰਫ ਬਾਰਾਂ ਹਜ਼ਾਰ ਦੋ ਸੌ ਸਤਾਈ ਵੋਟਸ ਉਹਨਾਂ ਨੂੰ ਪਈਆਂ ਨੇ। ਹਾਲਾਂਕਿ ਬਰਨਾਲਾ ਵਿੱਚ ਥੋੜੀ ਬਹੁਤ ਜਿਹੜੀ ਹੈ ਸਾਖ ਬਚੀ, ਕੇਵਲ ਸਿੰਘ ਢਿੱਲੋਂ ਦੋ ਵਾਰ ਉੱਥੋਂ ਐਮਐਲਏ ਰਹਿ ਚੁੱਕੇ ਆ ਔਰ ਇਸ ਵਾਰ ਕੇਵਲ ਸਿੰਘ ਢਿੱਲੋਂ ਜਿਹੜੇ ਨੇ ਉਹਨਾਂ ਨੇ ਕੁਝ ਵੋਟਾਂ ਲੈਣੀਆਂ ਤਾਂ ਕਿ ਉਹਨਾਂ ਦੀ ਜਿਹੜੀ ਜ਼ਮਾਨਤ ਜ਼ਬਤ ਨਾ ਹੋਏ। ਲੇਕਿਨ BJP ਲਈ ਇੰਟਰੋਸਪੈਕਟ ਕਰਨ ਵਾਲੀ ਜਿਹੜੀ ਜ਼ਰੂਰਤ ਹੈ ਇਸ ਵੇਲੇ ਕਿ ਕੀ ਪੰਜਾਬ ਦੇ ਵਿੱਚ ਉਹ ਸ਼ਹਿਰੀ ਵੋਟਰਾਂ ਨੂੰ ਭਰਮਾ ਕੇ ਪੰਜਾਬ ਦੇ ਵਿੱਚ ਬਦਲ ਬਣ ਸਕਦੇ ਆ। ਜੋ ਰਿਜ਼ਲਟਸ ਹੈ ਉਹਨਾਂ ਨੂੰ ਦੇਖ ਕੇ ਲੱਗਦਾ ਤੇ ਨਹੀਂ ਹੈ। ਔਰ ਤੁਸੀਂ ਸੁਣਿਆ ਕੇਜਰੀਵਾਲ ਸਾਹਿਬ ਵੀ ਇਸ ਗੱਲ ਨੂੰ ਬਹੁਤ ਜ਼ੋਰ ਨਾਲ ਦਿੱਲੀ ਦੇ ਵਿੱਚ ਲੋਕਾਂ ਦੇ ਵਿੱਚ ਲੈ ਕੇ ਜਾਣਗੇ ਕਿ ਜਿਹੜੀ ਪਾਰਟੀ ਪੰਜਾਬ ਦੇ ਵਿੱਚ ਜ਼ਮਾਨਤ ਨਹੀਂ ਬਚਾ ਪਾਈ, ਉਹ ਦਿੱਲੀ ਵਿੱਚ ਉਹਨਾਂ ਦਾ ਮੁਕਾਬਲਾ ਕਿਵੇਂ ਕਰੇਗੀ।
ਸੋ ਜਗਦੀਪ ਜੀ, ਇੱਥੇ ਕੇਵਲ ਸਿੰਘ ਢਿੱਲੋਂ ਦਾ ਵੀ ਜ਼ਿਕਰ ਜਿਹੜਾ ਉਹ ਚੰਗੀ ਤਰ੍ਹਾਂ ਕਰਨਾ ਬਣਦਾ ਹੈ। ਦੱਸ ਦਈਏ ਕਿ ਕੇਵਲ ਢਿੱਲੋਂ ਜਿਹੜੇ ਨੇ ਉਹਨਾਂ ਨੂੰ ਸਤਾਰਾਂ ਹਜ਼ਾਰ ਵੋਟਾਂ ਜਿਹੜੀਆਂ ਮਿਲੀਆਂ। ਹਾਲਾਂਕਿ ਕਈ ਵਾਰ ਵਿੱਚ ਵਿੱਚ ਕੰਪੀਟੀਸ਼ਨ ਦੇ ਵਿੱਚ ਵੀ ਨਜ਼ਰ ਆਏ, ਪਰ ਇੱਕ ਸਿਕਸਥ ਵੋਟਾਂ ਚਾਹੀਦੀਆਂ ਹੁੰਦੀਆਂ, ਯਾਨੀ ਕਿ ਸੋਲਾਂ ਪਰਸੈਂਟ ਵੋਟਾਂ ਚਾਹੀਦੀਆਂ ਹੁੰਦੀਆਂ, ਤੇ ਉਹਨਾਂ ਨੂੰ ਸੋਲਾਂ ਪੁਆਇੰਟ ਪਚਾਨਵੇਂ ਪਰਸੈਂਟ ਮਿਲੀਆਂ ਨੇ। ਤਾਂ ਕਹਿ ਸਕਦੇ ਹਾਂ ਉਹ ਵੀ ਪੁਆਇੰਟਸ ਤੇ ਹੀ ਪਾਸ ਹੋਏ ਨੇ, ਉਹਨਾਂ ਦੀ ਜ਼ਮਾਨਤ ਜ਼ਬਤ ਹੋਣ ਤੋਂ ਬਚ ਗਈ।
ਔਰ ਬਰਨਾਲਾ ਇੱਕ ਅਜਿਹਾ ਹਲਕਾ ਸੀ ਜਿੱਥੇ ਸ਼ਹਿਰੀ ਵੋਟਰਸ ਬਹੁਤ ਜ਼ਿਆਦਾ ਸੀ, ਲੇਕਿਨ ਉਸ ਦੇ ਬਾਵਜੂਦ ਮੈਨੂੰ ਲੱਗਦਾ ਜੋ ਮੰਡੀਆਂ 'ਚ ਕਿਸਾਨਾਂ ਨਾਲ ਜੋ ਹੋਇਆ ਉਸ ਕਰਕੇ ਸ਼ਾਇਦ ਹੋ ਸਕਦਾ ਹੈ ਕਿ ਨੁਕਸਾਨ ਕਾਫੀ ਹੋਇਆ ਔਰ ਕੇਵਲ ਢਿੱਲੋਂ ਜਿਹੜੇ ਆ ਥੋੜੀ ਬਹੁਤ ਜਿਹੜੀ ਆਪਣੀ ਸਾਖ ਬਚਾ ਪਾਏ, ਲੇਕਿਨ ਅਦਰਵਾਈਜ਼ ਗੱਲ ਕਰੀਏ ਤੇ ਕਾਫੀ ਬੁਰਾ ਹਾਲ ਜਿਹੜਾ BJP ਦੇ ਕੈਂਡੀਡੇਟਸ ਦਾ ਇਸ ਇਲੈਕਸ਼ਨ 'ਚ ਰਿਹਾ। ਸੋ ਅਗਲੀ ਸਲਾਈਡ 'ਚ ਤੁਹਾਨੂੰ ਦੱਸਾਂਗੇ ਕਿ ਜਿਹੜੇ ਦੋ ਲੀਡਰ ਸੀਗੇ, ਇਲੈਕਸ਼ਨ ਨਹੀਂ ਸੀ ਲੜ ਰਹੇ, ਲੇਕਿਨ ਉਹਨਾਂ ਦਾ ਬਹੁਤ ਕੁਝ ਦਾਅ ਤੇ ਲੱਗਿਆ ਹੋਇਆ ਸੀ, ਕਿਉਂਕਿ ਉਹ ਦੋਵੇਂ ਜਿਹੜੇ ਦਾਅਵੇਦਾਰ ਸੀ ਮੁੱਖ ਮੰਤਰੀ ਦੋ ਹਜ਼ਾਰ ਸਤਾਈ ਕਾਂਗਰਸ ਲਈ। ਹਾਲਾਂਕਿ ਕਾਂਗਰਸ ਨੇ ਲੱਗਦਾ ਹਰਿਆਣਾ ਦੇ ਜਿਹੜੇ ਰਿਜ਼ਲਟਸ ਆਏ ਉਸ ਤੋਂ ਕੋਈ ਬਹੁਤ ਜ਼ਿਆਦਾ ਜਿਹੜਾ ਹੈ ਉਹਨਾਂ ਨੇ ਕੋਈ ਸਿੱਖਿਆ ਨਹੀਂ ਲਈ। ਸੋ ਅੱਜ ਦੀ ਗੱਲ ਕਰੀਏ, ਸੁਖਜਿੰਦਰ ਸਿੰਘ ਰੰਧਾਵਾ ਪਿਛਲੀ ਇਲੈਕਸ਼ਨ 'ਚ ਸਿਰਫ ਚਾਰ ਸੌ ਛਿਆਹਠ ਵੋਟ ਤੋਂ ਜਿਹੜੇ ਜਿੱਤੇ ਸੀ। ਇਸ ਵਾਰ ਮੁਕਾਬਲਾ ਕਾਫੀ ਟਫ ਸੀ ਔਰ ਪੰਜਵੇਂ ਤੋਂ ਅੱਠਵੇਂ ਰਾਊਂਡ ਤੱਕ ਜਤਿੰਦਰ ਕੌਰ ਰੰਧਾਵਾ ਲਗਾਤਾਰ ਅੱਗੇ ਚੱਲ ਰਹੇ ਸੀ। ਲਗਭਗ ਅਠਾਰਾਂ ਸੌ ਨੱਬੇ ਵੋਟਾਂ ਨਾਲ ਉਹਨਾਂ ਲੀਡ ਬਣਾ ਲਈ ਸੀ, ਲੇਕਿਨ ਉਸ ਤੋਂ ਬਾਅਦ ਜਿਹੜਾ ਇਹ ਚੱਕਰ ਇਹੋ ਜਿਹਾ ਚੱਲਿਆ ਕਿ ਉਹ ਪੰਜ ਹਜ਼ਾਰ ਛੇ ਸੌ ਨੜਿਨਵੇਂ ਵੋਟ ਤੋਂ ਹਾਰ ਗਏ। ਔਰ ਜਿਹੜੇ ਡੇਰਾ ਬਾਬਾ ਨਾਨਕ ਉਹ ਇਲਾਕਾ ਜਿਹੜਾ ਹੈ ਉਹ ਜਿਹੜਾ ਰੰਧਾਵਾ ਪਰਿਵਾਰ ਦਾ ਇੱਕ ਫੈਮਿਲੀ ਬੈਸ਼ਨ ਰਿਹਾ। ਕਿੰਨੀ ਵਾਰ ਉੱਥੋਂ ਜਿੱਤੇ ਨੇ? ਸੁਖਜਿੰਦਰ ਸਿੰਘ ਰੰਧਾਵਾ ਦੇ ਪਿਤਾ ਜਿਹੜੇ ਆ ਉੱਥੋਂ ਤਿੰਨ ਵਾਰ ਐਮਐਲਏ ਰਹਿ ਚੁੱਕੇ ਆ, ਉੱਨੀ ਸੌ ਉਣਹੱਤਰ, ਉੱਨੀ ਸੌ ਬਹੱਤਰ, ਉੱਨੀ ਸੌ ਅੱਸੀ ਵਿੱਚ ਜਿਹੜੇ ਸੰਤੋਖ ਸਿੰਘ ਰੰਧਾਵਾ ਸੀ, ਪੀਸੀਸੀ ਪ੍ਰੈਜ਼ੀਡੈਂਟ ਵੀ ਰਹੇ ਆ, ਉਹ ਉੱਥੋਂ ਰਹਿ ਚੁੱਕੇ ਆ। ਔਰ ਉਸ ਤੋਂ ਬਾਅਦ ਚਾਰ ਵਾਰ ਜਿਹੜੇ ਆ ਸੁਖਜਿੰਦਰ ਸਿੰਘ ਰੰਧਾਵਾ ਲਗਾਤਾਰ ਐਮਐਲਏ ਬਣੇ ਨੇ। ਔਰ ਇਹਦੇ ਵਿੱਚ ਇੱਕ ਵਾਰ ਉਹ ਫਤਿਹਗੜ੍ਹ ਚੂੜੀਆਂ ਹਲਕਾ ਸੀ, ਲੇਕਿਨ ਜਦੋਂ ਡੀਲਿਮਿਟੇਸ਼ਨ ਹੋਈ ਉਹ ਡੇਰਾ ਬਾਬਾ ਨਾਨਕ ਦੇ ਨਾਲ ਜਿਹੜਾ ਉਹਦੇ ਵਿੱਚ ਚਲਾ ਗਿਆ, ਹਲਕੇ ਦੇ ਜ਼ਿਆਦਾ ਪਿੰਡ ਜਿਹੜੇ ਆ। ਸੋ ਮੈਂ ਕਹਾਂਗਾ ਕਿ ਸੱਤ ਵਾਰ ਜਿਹੜੀ ਰੰਧਾਵਾ ਪਰਿਵਾਰ ਨੇ ਇਸ ਵਾਰ ਜਿਹੜੀ ਇਹ ਇਲੈਕਸ਼ਨ ਜਿੱਤੀ ਇਸ ਜਗ੍ਹਾ ਤੋਂ। ਔਰ ਇਸ ਵਾਰ ਰੰਧਾਵਾ ਪਰਿਵਾਰ ਕੋਈ ਗਈ ਹੈ, ਲੇਕਿਨ ਉਹ ਕੋਈ ਹੋਰ ਰੰਧਾਵਾ ਨੇ। ਔਰ ਇੱਕ ਵਕਤ ਸੀਗਾ ਜਦੋਂ ਜਿਹੜੇ ਜਿੱਤਣ ਵਾਲੇ ਕੈਂਡੀਡੇਟ ਨੇ ਉਹਨਾਂ ਨੇ ਸਰਪੰਚੀ ਦੀ ਟਿਕਟ ਉਹਨਾਂ ਤੋਂ ਮੰਗੀ ਸੀ ਔਰ ਜਦੋਂ ਨਹੀਂ ਮਿਲੀ ਉਹ ਬਾਗੀ ਹੋ ਗਏ। ਸੋ ਬਹੁਤ ਸਾਰੇ ਪੋਲੀਟੀਸ਼ੀਅਨਸ ਨੂੰ ਸੋਚਣਾ ਚਾਹੀਦਾ ਕਿ ਜਿਹੜੇ ਉਹਨਾਂ ਦੇ ਵਰਕਰ ਹੈ ਉਹਨਾਂ ਦਾ ਹਮੇਸ਼ਾ ਖਿਆਲ ਰੱਖਣਾ ਚਾਹੀਦਾ। ਸ਼ਾਇਦ ਉਹਨਾਂ ਨੇ ਜਦੋਂ ਸਰਪੰਚ ਬਣਾਇਆ ਹੁੰਦਾ ਤੇ ਅੱਜ ਉਹਨਾਂ ਦੀ ਟੱਕਰ ਜਿਹੜੀ ਹੈ ਉਹ ਨਾ ਹੁੰਦੀ, ਲੇਕਿਨ ਉਹ ਜਿਹੜੇ ਘਰ ਦੇ ਹੀ ਕਹਿੰਦੇ ਕਿ ਘਰ ਦਾ ਹੀ ਜਿਹੜਾ ਬੰਦਾ ਹੁੰਦਾ ਉਹ ਹੀ ਕਿਲਾ ਢਾਂਦਾ। ਸੋ ਇਸ ਵੇਲੇ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਆ ਉਹ ਪੂਰੀ ਤਰ੍ਹਾਂ ਇਸ ਗਮ ਚ ਹੋਣਗੇ, ਕਿਉਂਕਿ ਇਸ ਹਲਕੇ ਦੀ ਗੱਲ ਕਰੀਏ ਤੇ ਇੱਥੇ ਐਡਾ ਵੱਡਾ ਮਾਰਜਨ ਕਈ ਸਾਲਾਂ ਤੋਂ ਨਹੀਂ ਹੋਇਆ। ਮੇਰੇ ਕੋਲ ਬੜੇ ਦਿਲਚਸਪ ਅੰਕੜੇ ਆ ਕਿ ਦੋ ਹਜ਼ਾਰ ਦੋ ਵਿੱਚ ਨਿਰਮਲ ਸਿੰਘ ਕਾਹਲੋਂ ਜਿਹੜੇ ਉਹਨਾਂ ਨੂੰ ਹਰਾਇਆ ਸੀ ਰੰਧਾਵਾ ਸਾਹਿਬ ਨੇ। ਦੋ ਹਜ਼ਾਰ ਬਾਰਾਂ ਵਿੱਚ ਸੁੱਚਾ ਸਿੰਘ ਲੰਗਾਹ ਨੂੰ ਤਿੰਨ ਹਜ਼ਾਰ ਸੱਠ ਵੋਟ ਤੋਂ ਹਰਾਇਆ ਗਿਆ ਸੀ। ਦੋ ਹਜ਼ਾਰ ਸਤਾਰਾਂ ਵਿੱਚ ਫਿਰ ਸੁੱਚਾ ਸਿੰਘ ਲੰਗਾਹ ਨੂੰ ਇੱਕ ਹਜ਼ਾਰ ਇੱਕ ਸੌ ਚੁਰਾਨਵੇਂ ਵੋਟ ਤੋਂ ਹਰਾਇਆ ਸੀ। ਉਸ ਤੋਂ ਬਾਅਦ ਲਗਾਤਾਰ ਮਾਰਜਨ ਘਟਦਾ ਰਿਹਾ। ਦੋ ਹਜ਼ਾਰ ਬਾਈ ਚ ਸਿਰਫ ਚਾਰ ਸੌ ਛਿਆਹਠ ਵੋਟ ਜਿਹੜੀ ਹੈ ਉਹਨਾਂ ਨੇ ਜਿਹੜੀ ਹੈ ਵੱਧ ਲਈ ਸੀ ਰਵੀ ਕਿਰਨ ਸਿੰਘ ਕਾਹਲੋਂ ਤੋਂ। ਔਰ ਅੱਜ ਦੀ ਗੱਲ ਕਰੀਏ ਤੇ ਦੇਖੋ ਤੁਸੀਂ ਮਾਰਜਨ ਕਿੰਨਾ ਜ਼ਿਆਦਾ ਹੋ ਗਿਆ। ਰੰਧਾਵਾ ਸਾਹਿਬ ਨੂੰ ਇਹ ਵੀ ਚਿੰਤਾ ਜਿਹੜੀ ਸਤਾ ਰਹੀ ਹੋਏਗੀ ਕਿ ਅਗਲੇ ਦੋ ਸਾਲ 'ਚ ਜਿਹੜਾ ਮੈਂ ਕਿਵੇਂ ਆਪਣਾ ਆਧਾਰ ਜਿਹੜਾ ਵਾਪਸ ਲਵਾਂਗਾ, ਕਿਉਂਕਿ ਦਾਅਵੇਦਾਰੀ ਮੁੱਖ ਮੰਤਰੀ ਦੀ ਸੀ ਲੇਕਿਨ ਆਪਣੀ ਪਤਨੀ ਦੀ ਸੀਟ ਜਿਹੜੀ ਹੈ ਉਹ ਨਹੀਂ ਬਚਾ ਪਾਈ।
ਸੋ ਜਗਦੀਪ ਜੀ, ਜਦੋਂ ਤੁਸੀਂ ਇਸ ਦਾ ਜ਼ਿਕਰ ਕਰ ਰਹੇ ਹੋ, ਕਹਿੰਦੇ ਨੇ ਕਿ ਜਦੋਂ ਦੋਸਤ ਦੁਸ਼ਮਣ ਬਣ ਜਾਂਦਾ ਹੈ ਤਾਂ ਉਹ ਬਹੁਤ ਖਤਰਨਾਕ ਦੁਸ਼ਮਣ ਬਣਦਾ, ਕਿਉਂਕਿ ਉਹਨਾਂ ਨੂੰ ਤੁਹਾਡਾ ਸਾਰਾ ਇੰਟਰਨਲ ਸਾਰੀ ਚੀਜ਼ਾਂ ਜਿਹੜੀਆਂ ਨੇ ਉਹ ਪਤਾ ਹੁੰਦੀਆਂ ਨੇ। ਤੇ ਨਾਲ ਹੀ ਜੇ ਸੁਖਜਿੰਦਰ ਰੰਧਾਵਾ ਜੀ ਦੀ ਗੱਲ ਕੀਤੀ ਜਾਵੇ ਤਾਂ ਥੋੜੇ ਦਿਨ ਪਹਿਲਾਂ ਉਹਨਾਂ ਤੋਂ ਪੁੱਛਿਆ ਸੀਗਾ ਕਿ ਤੁਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਮੰਤਰੀ ਬਣ ਸਕਦੇ ਹੋ, ਤਾਂ ਉਹਨਾਂ ਨੇ ਕਿਹਾ ਸੀ ਕਿਉਂ ਨਹੀਂ ਬਣ ਸਕਦਾ ਤੇ ਕੌਣ ਨਹੀਂ ਬਣਨਾ ਚਾਹੇਗਾ।
ਮੈਂ ਇਸੇ ਲਈ ਕਿਹਾ ਸੀ ਕਿ ਆਪਣੇ ਵਰਕਰਾਂ ਦੀ ਇੱਜ਼ਤ ਕਰੋ, ਆਪਣੇ ਚੰਗੇ ਦੋਸਤਾਂ ਦੀ ਇੱਜ਼ਤ ਕਰੋ, ਕਿਉਂਕਿ ਤੁਹਾਡੇ ਦੋਸਤ ਤੁਹਾਨੂੰ ਬਹੁਤ ਵੱਡੀ ਚੋਟ ਪਹੁੰਚਾ ਸਕਦੇ। ਖੈਰ ਲੈਸਨ ਜਿਹੜਾ ਹੈ ਉਹ ਮਿਲ ਗਿਆ, ਹੁਣ ਦੇਖਣਾ ਹੋਏਗਾ ਕਿ ਅੱਗੇ ਜਿਹੜਾ ਹੈ ਉਹ ਕੀ ਰਹੇਗਾ। ਲੇਕਿਨ ਇੱਕ ਹੋਰ ਸ਼ਖਸ ਜਿਹੜੇ ਜਿਹੜੇ ਕਿ ਸੀਐਮ ਦੇ ਦਾਅਵੇਦਾਰ ਸੀ ਦੋ ਹਜ਼ਾਰ ਸਤਾਈ ਵਿੱਚ, ਉਹਨਾਂ ਦਾ ਤੁਹਾਨੂੰ ਰਿਪੋਰਟ ਕਾਰਡ ਦਿਖਾਉਂਦੇ ਹਾਂ। ਅਮਰਿੰਦਰ ਸਿੰਘ ਰਾਜਾ ਵੜਿੰਗ ਪਿਛਲੀ ਵਾਰ ਮਾਲਵੇ ਵਿੱਚ ਪੂਰੀ ਜਿਹੜੀ ਆਮ ਆਦਮੀ ਪਾਰਟੀ ਦੀ ਹਨੇਰੀ ਚੱਲੀ ਸੀ, ਲੇਕਿਨ ਉਸ ਦੇ ਬਾਵਜੂਦ ਆਪਣਾ ਗੜ੍ਹ ਜਿਹੜਾ ਬਚਾ ਪਾਏ ਸੀ। ਇੱਕ ਹਜ਼ਾਰ ਤਿੰਨ ਸੌ ਉਣੰਜਾ ਵੋਟਾਂ ਜਿਹੜੀਆਂ ਨੇ ਉਹਨਾਂ ਨਾਲ ਜਿੱਤੇ ਸੀ। ਲੇਕਿਨ ਇਸ ਵਾਰ ਦੀ ਗੱਲ ਕਰੀਏ ਤੇ ਅੰਮ੍ਰਿਤਾ ਵੜਿੰਗ ਜਿਹੜੇ ਆ ਕਾਫੀ ਬੁਰੀ ਤਰ੍ਹਾਂ ਹਾਰੇ ਨੇ, ਇੱਕੀ ਹਜ਼ਾਰ ਬਾਹਠ ਵੋਟ ਤੋਂ ਹਾਰੇ ਨੇ ਔਰ ਉਹ ਸੀਟ ਜਿਹੜੀ ਰਾਜਾ ਵੜਿੰਗ ਨੇ ਲਗਾਤਾਰ ਦੋ ਵਾਰ ਜਿੱਤੀ ਹੈ।
ਸੋ ਵੜਿੰਗ ਸਾਹਿਬ ਦਾ ਹਾਲਾਂਕਿ ਇਹ ਕਹਿਣਾ ਹੈ ਕਿ ਡਿੰਪੀ ਢਿੱਲੋਂ ਜਿਹੜੇ ਨੇ ਉਹਨਾਂ ਨੂੰ ਜਿਹੜੀਆਂ ਵੋਟਾਂ ਨੇ ਉਹ ਸ਼੍ਰੋਮਣੀ ਅਕਾਲੀ ਦਲ ਵਾਲੀਆਂ ਵੋਟਾਂ ਪੈ ਗਈਆਂ। ਇਹੀ ਕਾਰਨ ਹੈ ਕਿ ਮਾਰਜਨ ਜਿਹੜਾ ਉਹ ਬਹੁਤ ਜ਼ਿਆਦਾ ਵੱਧ ਗਿਆ। ਉਹਨਾਂ ਨੇ ਕਿਹਾ ਕਿ ਹਾਲਾਂਕਿ ਡਿੰਪੀ ਢਿੱਲੋਂ ਨੂੰ ਹੀ ਉਹਨਾਂ ਨੇ ਤੇਰਾਂ ਸੌ ਉਣੰਜਾ ਵੋਟਾਂ ਦੇ ਨਾਲ ਹਰਾਇਆ ਸੀ, ਪਰ ਹੁਣ ਡਿੰਪੀ ਢਿੱਲੋਂ ਨੇ ਹੀ ਉਹਨਾਂ ਦੀ ਪਤਨੀ ਨੂੰ ਇੱਕੀ ਹਜ਼ਾਰ ਬਾਹਠ ਵੋਟਾਂ ਦੇ ਨਾਲ ਹਰਾਇਆ ਹੈ। ਤੋਂ ਅਸੀਂ ਦੇਖ ਪਾ ਰਹੇ ਸੀ ਕਿ ਕਾਫੀ ਟਾਈਮ ਤੋਂ ਹੀ ਜੋ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਰਾਜਾ ਵੜਿੰਗ ਨੂੰ ਇਹ ਕਿਹਾ ਜਾ ਰਿਹਾ ਸੀਗਾ ਕਿ ਉਹ ਜ਼ਿਆਦਾ ਮੈਚੁਰ ਨਹੀਂ ਹੈ, ਉਹਨਾਂ ਦੀ ਉਮਰ ਵੀ ਘੱਟ ਹੈ, ਤਜਰਬਾ ਵੀ ਘੱਟ ਹੈ ਤੇ ਉਹਨਾਂ ਨੂੰ ਬਦਲਿਆ ਜਾਵੇ। ਸੋ ਅਜਿਹੇ ਵੀ ਲੀਡਰਸ ਨੇ ਜਿਹੜੇ ਹੁਣ ਇੱਕ ਵਾਰ ਉਹਨਾਂ ਨੂੰ ਮੌਕਾ ਮਿਲ ਜਾਏਗਾ ਰਾਜਾ ਵੜਿੰਗ ਤੇ ਵਾਰ ਕਰਨ ਦਾ। ਪਰ ਅਸੀਂ ਦੇਖਿਆ ਕਿ ਬੜੀ ਖੂਬਸੂਰਤੀ ਦੇ ਨਾਲ ਉਹਨਾਂ ਨੇ ਆਪਣੀ ਹਾਰ ਸਵੀਕਾਰ ਕੀਤੀ ਤੇ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਰੀਜ਼ਨ ਵੀ ਦੱਸਿਆ ਕਿ ਸਾਡੇ ਹਾਰ ਦੇ ਕਾਰਨ ਕੀ।
ਸੋ ਜੋ ਕਾਂਗਰਸ ਵਿੱਚ ਅੰਦਰ ਖਾਤੇ ਜੋ ਗੱਲ ਚੱਲ ਰਹੀ ਸੀ ਕਿ ਪ੍ਰਧਾਨ ਬਦਲਣਾ ਚਾਹੀਦਾ, ਹੁਣ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਦੇਖਣ ਨੂੰ ਮਿਲੇਗਾ ਕਿ ਹੋਰ ਜ਼ਿਆਦਾ ਜਿਹੜਾ ਇੰਟੈਂਸੀਫਾਈ ਹੋਏਗਾ, ਰਾਜਾ ਵੜਿੰਗ ਦੀ ਕੁਰਸੀ ਨੂੰ ਕਾਫੀ ਖਤਰਾ ਰਹੇਗਾ। ਰਾਜਾ ਵੜਿੰਗ ਤਿੰਨ ਵਾਰ ਉੱਥੋਂ ਜਿੱਤ ਚੁੱਕੇ ਆ। ਦੋ ਹਜ਼ਾਰ ਬਾਰਾਂ 'ਚ ਗਿੱਦੜਬਾਹਾ ਤੋਂ ਜਿੱਤੇ ਸੀ, ਦੋ ਹਜ਼ਾਰ ਸਤਾਰਾਂ 'ਚ ਬਠਿੰਡੇ ਤੋਂ, ਦੋ ਹਜ਼ਾਰ ਬਾਈ ਵਿੱਚ ਫਿਰ ਗਿੱਦੜਬਾਹਾ ਤੋਂ ਜਿੱਤੇ ਸੀ ਔਰ ਇਹ ਉਹ ਸੀਟ ਸੀ ਜਿਹੜੀ ਆਮ ਆਦਮੀ ਪਾਰਟੀ ਨੇ ਕਦੇ ਨਹੀਂ ਜਿੱਤੀ। ਸੋ ਤੁਸੀਂ ਦੇਖ ਸਕਦੇ ਹੋ ਕਿ ਇਸ ਹਾਰ ਦੇ ਨਾਲ ਇਹ ਦੋ ਲੀਡਰ ਜਿਹੜੇ ਆ ਉਹਨਾਂ ਦੀ ਸਿਹਤ ਤੇ ਕਿੰਨਾ ਬੁਰਾ ਅਸਰ ਪੈਣ ਵਾਲਾ ਹੈ।
ਸੋ ਜਗਦੀਪ ਜੀ, ਇਸ ਬਾਰੇ ਤੁਸੀਂ ਪਹਿਲਾਂ ਹੀ ਦੱਸਤਾ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਡੇਰਾ ਬਾਬਾ ਨਾਨਕ ਦੇ ਵਿੱਚ ਸੁਖਜਿੰਦਰ ਰੰਧਾਵਾ ਜਿਹੜੇ ਨੇ ਮਹਿਜ਼ ਇੱਕ ਹਜ਼ਾਰ ਇੱਕ ਸੌ ਚੁਰਾਨਵੇਂ ਸੀਟਾਂ ਤੋਂ ਜਿੱਤੇ ਸੀਗੇ ਤੇ ਦੋ ਹਜ਼ਾਰ ਬਾਈ ਦੇ ਵਿੱਚ ਉਹ ਰਵੀਕਰਨ ਸਿੰਘ ਕਾਹਲੋਂ ਤੋਂ ਚਾਰ ਸੌ ਛਿਆਹਠ ਵੋਟਾਂ ਦੇ ਮਾਰਜਨ ਨਾਲ ਜਿੱਤੇ ਸੀ। ਪਰ ਇਸ ਵਾਰ ਜੋ ਗੁਰਦੀਪ ਰੰਧਾਵਾ ਨੇ, ਜਿਹੜੇ ਕਦੇ ਖਾਸਮ ਖਾਸ ਸੁਖਜਿੰਦਰ ਰੰਧਾਵਾ ਦੇ ਹੋਇਆ ਕਰਦੇ ਸੀਗੇ, ਉਹ ਪੰਜ ਹਜ਼ਾਰ ਛੇ ਸੌ ਨੜਿਨਵੇਂ ਵੋਟਾਂ ਦੇ ਮਾਰਜਨ ਨਾਲ ਜਿੱਤੇ ਨੇ।
ਸੋ ਪਿਛਲੀ ਤਿੰਨ ਇਲੈਕਸ਼ਨਸ ਲਗਾਤਾਰ ਸੁਖਜਿੰਦਰ ਰੰਧਾਵਾ ਦਾ ਜਿਹੜਾ ਵੋਟ ਜਿਹੜਾ ਸ਼ੇਅਰ ਹੈ ਉਹ ਘਟ ਰਿਹਾ ਸੀ ਔਰ ਹੁਣ ਉਹਨਾਂ ਨੂੰ ਅਗਲੀ ਇਲੈਕਸ਼ਨ ਵੇਲੇ ਸ਼ਾਇਦ ਹੋਰ ਤਿਆਰੀ ਕਰਨੀ ਪਏਗੀ, ਕਿਉਂਕਿ ਲੀਡ ਜਿਹੜੀ ਹੈ ਪੰਜ ਹਜ਼ਾਰ ਛੇ ਸੌ ਨੜਿਨਵੇਂ ਦੀ ਹੋ ਗਈ। ਸੋ ਬਰਨਾਲਾ ਜੋ ਕਿ ਆਮ ਆਦਮੀ ਪਾਰਟੀ ਦਾ ਕਹਿ ਸਕਦੇ ਹਾਂ ਕਿ ਇੱਕ ਪਾਕਟ ਬੋਰੋ ਸੀ, ਯਾਨੀ ਕਿ ਸਟਰੋਂਗ ਪੁਆਇੰਟ ਸੀ। ਸੋ ਬਰਨਾਲੇ ਵਿੱਚ ਵੀ ਬੜੀ ਹੈਰਾਨੀ ਦੀ ਗੱਲ ਹੈ ਕਿ ਮੀਤ ਹੇਰ ਜਿਹੜੇ ਆ ਪਹਿਲੀ ਵਾਰ ਦੋ ਹਜ਼ਾਰ ਚਾਰ ਸੌ ਬੱਤੀ ਵੋਟ ਤੋਂ ਜਿਹੜੇ ਜਿੱਤੇ ਸੀ ਉਹ, ਔਰ ਦੋ ਹਜ਼ਾਰ ਬਾਈ ਦੀ ਗੱਲ ਕਰੀਏ ਤੇ ਸੈਂਤੀ ਹਜ਼ਾਰ ਛੇ ਸੌ ਬਾਈ ਵੋਟ ਤੋਂ ਜਿੱਤੇ ਸੀ। ਔਰ ਜਦੋਂ ਲਾਸਟ ਜਿਹੜੀ ਇਲੈਕਸ਼ਨ ਹੋਈ ਹੈ ਲੋਕ ਸਭਾ ਦੀ, ਉਸ ਵੇਲੇ ਵੀ ਮੀਤ ਜਿਹੜੇ ਮੀਤ ਜਿਹੜੇ ਨੇ ਉਹਨਾਂ ਨੇ ਰਿਕਾਰਡ ਜਿਹੜੀ ਜਿੱਤ ਹਾਸਲ ਕੀਤੀ ਸੀ, ਲਗਭਗ ਇੱਕ ਲੱਖ ਬਹੱਤਰ ਹਜ਼ਾਰ ਵੋਟ ਜਿਹੜੀ ਉਹਨਾਂ ਨੇ ਉਹ ਲੈ ਕੇ ਉਹ ਪੰਜਾਬ 'ਚ ਜਿਹੜੇ ਚੰਗੇ ਮਾਰਜਨ ਨਾਲ ਜਿੱਤਣ ਵਾਲੇ ਕੈਂਡੀਡੇਟਸ ਵਿੱਚ ਸੀ। ਲੇਕਿਨ ਇਸ ਵਾਰ ਦੇਖਿਆ ਜਾਵੇ ਤੇ ਦੋ ਹਜ਼ਾਰ ਇੱਕ ਸੌ ਸਤਵੰਜਾ ਵੋਟ ਤੋਂ ਉਹਨਾਂ ਦਾ ਜਿਹੜਾ ਦੋਸਤ ਸੀਗਾ ਉਹ ਹਾਰ ਗਿਆ। ਹਾਲਾਂਕਿ ਅਗਰ ਦੋਨਾਂ ਦਾ ਜੇ ਐਡ ਕਰੀਏ ਵੋਟ ਸ਼ੇਅਰ ਤੇ ਉਸ ਨਾਲ ਜਿਹੜਾ ਕਾਫੀ ਫਰਕ ਪੈ ਸਕਦਾ, ਕਿਉਂਕਿ ਬਰਨਾਲਾ ਵਿੱਚ ਆਮ ਆਦਮੀ ਪਾਰਟੀ ਔਰ ਜਿਹੜਾ ਉਹਨਾਂ ਦਾ ਰੈਬਲ ਕੈਂਡੀਡੇਟ ਸੀ, ਅਗਰ ਉਹਨਾਂ ਦੀ ਵੋਟ ਜੋੜ ਲਈ ਜਾਵੇ ਤੇ ਲਗਭਗ ਬਤਾਲੀ ਹਜ਼ਾਰ ਨੌ ਸੌ ਛਿਆਨਵੇਂ ਵੋਟਸ ਜਿਹੜੀਆਂ ਨੇ ਉਹ ਦੋਨਾਂ ਦੀ ਮਿਲਾ ਕੇ ਹੁੰਦੀਆਂ, ਔਰ ਹੋਰ ਵੀ ਸ਼ਾਇਦ ਮਾਰਜਨ ਵੱਧਦਾ, ਲੇਕਿਨ ਸ਼ਾਇਦ ਟਿਕਟ ਦੇਣ ਵਿੱਚ ਥੋੜੀ ਚੂਕ ਹੋਈ ਔਰ ਜਿਹੜਾ ਘਰ ਦੇ ਜਿਹੜੇ ਕੈਂਡੀਡੇਟ ਸੀ, ਉਹ ਜਿਹੜੇ ਦੋ ਕੈਂਡੀਡੇਟ ਸੀ, ਉਹਨਾਂ ਦਾ ਨੁਕਸਾਨ ਜਿਹੜਾ ਉਹ ਦੇਖਣ ਨੂੰ ਮਿਲਿਆ।
ਸੋ ਇਸ ਵਾਰ ਜਦਕਿ ਅਠਾਈ ਹਜ਼ਾਰ ਦੇ ਕਰੀਬੀ ਕਾਲਾ ਢਿੱਲੋਂ ਨੂੰ ਜਿਹੜੀਆਂ ਨੇ ਵੋਟਾਂ ਮਿਲੀਆਂ ਤੇ ਜੇ ਉਹ ਦੋਵੇਂ ਇਕੱਠੇ ਮਿਲ ਕੇ ਲੜਦੇ ਤਾਂ ਸੋਚੋ ਬਿਆਲੀ ਹਜ਼ਾਰ, ਯਾਨੀ ਕਿ ਬਹੁਤ ਆਸਾਨੀ ਦੇ ਨਾਲ ਜਿਹੜਾ ਉਹ ਜਿੱਤ ਸਕਦੇ ਸੀ।
ਸੋ ਅਸੀਂ ਤੁਹਾਨੂੰ ਸਟੀਕ ਵਿਸ਼ਲੇਸ਼ਣ ਦੱਸ ਰਹੇ ਹਾਂ ਕਿ ਆਖਰ ਇਹ ਚਾਰ ਬਾਈ ਇਲੈਕਸ਼ਨਸ ਵਿੱਚ ਕਿਸ ਪਾਰਟੀ ਦਾ ਕੀ ਨੁਕਸਾਨ ਹੋਇਆ, ਕਿਉਂਕਿ ਬਹੁਤ ਸਾਰੇ ਜਿਹੜੇ ਦਾਅਵੇਦਾਰ ਸੀ, ਜਿਹੜੇ ਐਮਪੀ ਬਣ ਕੇ ਦਿੱਲੀ ਪਹੁੰਚ ਕੇ, ਲੱਗਦਾ ਉਹਨਾਂ ਦੇ ਹਲਕਿਆਂ ਨੇ ਉਹਨਾਂ ਨੂੰ ਨਕਾਰਤਾ ਔਰ ਇਹੀ ਵਜ੍ਹਾ ਹੈ ਕਿ ਤਿੰਨ ਤਿੰਨ ਜਿਹੜੇ ਐਮਪੀ ਸੀ ਉਹ ਆਪਣੇ ਹਲਕੇ ਚ ਹਾਰ ਗਏ ਔਰ ਸਿਰਫ ਰਾਜਕੁਮਾਰ ਚੱਬੇਵਾਲ ਦੀ ਜਿਹੜੀ ਸਲੇਟ ਹੈ ਉਹ ਕਲੀਨ ਹੈ। ਉਹ ਨਾ ਸਿਰਫ ਆਪ ਜਿੱਤੇ, ਉਹਨਾਂ ਨੇ ਪਰਿਵਾਰਵਾਦ ਦਾ ਨਾਰਾ ਵੀ ਝੁਠਲਾਤਾ, ਕਿਉਂਕਿ ਉਹਨਾਂ ਦਾ ਬੇਟਾ ਪਹਿਲੀ ਵਾਰ ਇਲੈਕਸ਼ਨ ਲੜਿਆ ਔਰ ਪਹਿਲੀ ਵਾਰ ਹੀ ਉਹਨਾਂ ਨੇ ਉੱਥੋਂ ਜਿੱਤ ਹਾਸਲ ਕੀਤੀ ਹੈ।